ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆ ਜੀ ਪਹਿਲਾ ਨਰਾਤਾ ਤੇ ਪਹਿਲੇ ਨਰਾਤੇ ਵਾਲੇ ਦਿਨ ਤੁਹਾਨੂੰ ਪਤਾ ਹੀ ਹੁੰਦਾ ਹੈ ਵੀ ਕੰਧਾਂ 'ਤੇ ਜਿਹੜੀ ਕੁੜੀਆਂ, ਕੁਆਰੀ ਕੁੜੀਆਂ ਸਾਂਝੀ ਮਾਂ ਦਾ ਤੇ ਬਰੋਟਾ ਲਾ ਦਿੰਦੀਆਂ ਨੇ ਕੰਧ 'ਤੇ, ਅਤੇ ਸ਼ਾਮ ਨੂੰ ਮਤਲਬ ਉਹਨਾਂ ਦੀ ਜਿਹੜੀ ਆਰਤੀ ਕੀਤੀ ਜਾਂਦੀ ਹੈ, ਨਾਲ ਜਿਹੜਾ ਚਿਰਾਗ ਵੀ ਜਗਾਇਆ ਜਾਂਦਾ ਆ। ਅਤੇ ਅੱਜ ਅਸੀਂ ਅੱਜ ਪਹਿਲਾ ਨਰਾਤਾ ਅਤੇ ਪਹਿਲੇ ਨਰਾਤੇ ਵਾਲੇ ਦਿਨ ਅੱਜ ਅਸੀਂ ਜਿਹੜਾ ਉਹ ਮਤਲਬ ਜਿਹੜੀ ਸਾਂਝੀ ਮਾਂ ਆ, ਬਰੋਟਾ ਮਤਲਬ ਉੱਥੇ ਆਰਤੀ ਕਰ ਰਹੇ ਹਾਂ ਅਤੇ ਗੀਤ ਵੀ ਬੱਚੀਆਂ ਗਾ ਰਹੀਆਂ ਨੇ। ਅਤੇ ਜਿਹੜਾ ਇਹਦਾ ਸਾਂਝੀ ਮਾਂ ਦਾ ਇਤਿਹਾਸ ਇਹ ਹੈ ਵੀ ਸਾਂਝੀ ਮਾਂ ਸੀ ਅਤੇ ਕੁੜੀਆਂ ਵਰਤ ਰੱਖਦੀਆਂ ਹੁੰਦੀਆਂ ਸੀ ਨਰਾਤੇ ਵਾਲੇ ਦਿਨ ਘਰ ਦੀ ਖੁਸ਼ਹਾਲੀ ਲਈ, ਚੰਗਾ ਸੀਗਾ ਇਹ। ਸੋ ਕੁੜੀਆਂ ਵਰਤ ਰੱਖਦੀਆਂ ਸੀ। ਇਹਦਾ ਕੋਈ ਜ਼ਿਆਦਾ ਵੱਡਾ ਇਤਿਹਾਸ ਨਹੀਂ ਹੈਗਾ, ਮੈਂ ਪੜ੍ਹਿਆ ਸੀਗਾ ਜ਼ਿਆਦਾ, ਅਤੇ ਇਹੀ ਆ ਬਸ ਵੀ ਸਾਂਝੀ ਮਾਂ ਸੀ ਅਤੇ ਕੁੜੀਆਂ ਵਰਤ ਵੁਰਤ ਰੱਖਦੀਆਂ ਹੁੰਦੀਆਂ ਨੇ ਨੌ ਨਰਾਤੇ ਵਾਲੇ ਦਿਨ ਘਰ ਦੀ ਖੁਸ਼ਹਾਲੀ ਲਈ ਜਾਂ ਕੋਈ ਹੋਰ ਕੋਈ ਸੁੱਖ ਵਾਸਤੇ ਰੱਖਦੀਆਂ ਨੇ। ਚੰਗਾ ਹੁੰਦਾ ਆ, ਕੁੜੀਆਂ ਰੱਖਦੀਆਂ ਨੇ। ਅਤੇ ਅੱਜ ਨੌ ਨਰਾਤਾ, ਅੱਜ ਪਹਿਲਾ ਨਰਾਤਾ ਆ ਅਤੇ ਜਦੋਂ ਦੁਸਹਿਰਾ ਆਉਂਦਾ ਫਿਰ ਜਲ ਪ੍ਰਵਾਹ ਕੀਤਾ ਜਾਂਦਾ ਮਾਂ ਨੂੰ, ਬੜੇ ਸਤਿਕਾਰ ਨਾਲ, ਰਿਸਪੈਕਟ ਨਾਲ ਜਲ ਪ੍ਰਵਾਹ ਕੀਤਾ ਜਾਂਦਾ ਆ। ਅਤੇ ਅੱਜ ਪਹਿਲਾ ਨਰਾਤਾ ਹੈ ਜੀ ਅਤੇ ਅਸੀਂ ਬਲੌਗ ਬਣਾ ਰਹੇ ਹਾਂ ਅਤੇ ਮਾਹੌਲ ਵੀ ਅਸੀਂ ਕ੍ਰੀਏਟ ਕਰ ਰਹੇ ਹਾਂ। ਛੋਟੀ ਛੋਟੀਆਂ ਬੱਚੀਆਂ ਆਉਣਗੀਆਂ ਅਤੇ ਉਹ ਗੀਤ ਗਾਉਣਗੀਆਂ, ਤੁਸੀਂ ਦੇਖਿਓ ਵੀ ਕਿੱਦਾਂ ਆਪਾਂ ਸਾਰਿਆਂ ਨੇ ਬਲੌਗ ਦੇ ਵਿੱਚ ਇੰਜੋਏ ਕਰਨਾ। ਬਹੁਤ ਗੀਤ ਆ ਜਿਹੜੇ ਕਿ ਆਪਾਂ ਆਰਤੀ ਵੇਲੇ ਗਾ ਸਕਦੇ ਹਾਂ ਅਤੇ ਇਹਨਾਂ ਨੇ ਵੀ ਇੱਕ ਅੱਧਾ ਗੀਤ ਆ ਜਿਹੜਾ ਤਿਆਰ ਕਰਿਆ, ਕੱਲ੍ਹ ਪਰਸੋਂ ਦੀਆਂ ਤਿਆਰ ਕਰ ਰਹੀਆਂ ਨੇ ਅਤੇ ਮੈਂ ਕਿਹਾ ਸੀ ਵੀ ਵੀਡੀਓ ਬਣਾਉਣੀ ਆ ਅਤੇ ਅੱਜ ਅਸੀਂ ਵੀਡੀਓ ਬਣਾ ਕੇ ਪਾ ਰਹੇ ਹਾਂ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਤੇ ਹੁਣ ਆਪਾਂ ਜਿਹੜੀ ਆਰਤੀ ਸਟਾਰਟ ਕਰਦੇ ਹਾਂ। ਲੋ ਜੀ, ਇਹ ਪਿਆਰੀ ਪਿਆਰੀ ਬੱਚੀਆਂ ਆ ਚੁੱਕੀਆਂ ਨੇ ਸਪੈਸ਼ਲ ਅਤੇ ਅੱਜ ਇਹ ਸਾਡੇ ਘਰ ਆ ਚੁੱਕੀਆਂ ਨੇ ਅਤੇ ਅੱਜ ਇਹਨਾਂ ਨੇ ਮਿਲ ਕੇ ਜਿਹੜੇ ਸਾਂਝੀ ਮਾਂ ਨਾਲ ਸੰਬੰਧਿਤ ਗੀਤ ਗਾਉਣੇ ਆ, ਆਰਤੀ ਕਰਨੀ ਆ ਅਤੇ ਇਹ ਬਹੁਤ ਖੁਸ਼ ਨੇ ਅੱਜ ਅਤੇ ਸਪੈਸ਼ਲ ਆਈਆਂ ਨੇ ਅੱਜ। ਅਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਜ਼ਰੂਰ ਆਉਣਾ ਆ ਅਤੇ ਇਹਨਾਂ ਨੇ ਅੱਜ ਗੀਤ ਗਾਉਣੇ ਨੇ। ਪਿਆਰੀ ਪਿਆਰੀ ਬੱਚੀਆਂ ਨੇ ਅਤੇ ਨਾਲ ਦੋ ਮੁੰਡੇ ਵੀ ਆ ਗਏ, ਕਹਿੰਦੇ ਵੀ ਅਸੀਂ ਵੀ ਆਉਣਾ ਆ ਅਤੇ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਵੀ ਆਇਓ। ਤਿਆਰੀ ਆ ਬਈ ਸਾਰਿਆਂ ਦੀ? ਪੱਕਾ? ਓਕੇ ਓਕੇ, ਠੀਕ ਹੈ। ਸਾਰਿਆਂ ਨੇ ਸ਼ਰਧਾ ਨਾਲ ਹੱਥ ਜੋੜ ਕੇ ਕਰਨਾ, ਠੀਕ ਆ? ਹਾਂ।
ਲੋ ਜੀ, ਪਿਆਰੀ ਪਿਆਰੀ ਬੱਚੀਆਂ ਹੁਣ ਜਿਹੜੀ ਆਰਤੀ ਸਟਾਰਟ ਕਰ ਰਹੀਆਂ ਨੇ ਤੇ ਬਸ ਤਿਆਰੀ ਹੈ ਜੀ। ਹੁਣ ਦੀਵਾ ਵੀ ਜਗਾਤਾ ਆ ਤੇ ਪ੍ਰਸ਼ਾਦ ਵੀ ਆਪਾਂ ਥਾਲੀ ਦੇ ਵਿੱਚ ਲਗਾਤਾ ਆ ਤੇ ਹੁਣ ਸਾਰੀਆਂ ਮਿਲ ਕੇ ਗੀਤ ਗਾਉਣਗੀਆਂ ਸਾਂਝੀ ਮਾਂ ਨਾਲ ਸੰਬੰਧਿਤ। ਤੇ ਬਰੋਟਾ ਲਾਇਆ ਹੋਇਆ ਜੀ ਆਪਾਂ ਕੰਧ 'ਤੇ। ਲੋ ਜੀ, ਸਾਰੀ ਬੱਚੀਆਂ ਹੁਣ ਇਕੱਠੀਆਂ ਹੋ ਗਈਆਂ ਨੇ ਤੇ ਹੁਣ ਇਹਨਾਂ ਨੇ ਮਿਲ ਕੇ ਗੀਤ ਗਾਉਣੇ ਨੇ ਤੇ ਆਪਾਂ ਸਾਰਿਆਂ ਨੇ ਗੀਤ ਸੁਣਨਾ ਆ ਸਾਂਝੀ ਮਾਂ ਸੰਬੰਧਿਤ। ਤੇ ਇਹਨਾਂ ਨੇ ਸ਼ਰਧਾ ਨਾਲ ਹੁਣ ਆਰਤੀ ਕਰਨੀ ਆ ਜੀ। ਹਾਂ, ਖੜ੍ਹ ਜਾ ਯਾਰ। ਚਲੋ।
ਕਰਦੇ ਸਟਾਰਟ?
ਹਾਂ, ਕਰ ਦਿਓ ਸਟਾਰਟ। ਐਂ ਕਰੀ, ਰਿਪੀਟ ਵੀ ਕਰ ਦਿਓ ਚਾਹੇ, ਜਿਹੜੀ ਥੋੜ੍ਹੀ ਜਿਹੀ ਲੰਬੀ ਜਿਹੀ ਹੋ ਜਾਵੇ।
ਹਾਂ, ਠੀਕ ਆ।
ਹਾਂ।
ਕਰਦਾ ਸਟਾਰਟ?
ਹਾਂ, ਕਰ ਦੇ, ਉੱਚੀ ਬੋਲੀ।
ਉੱਠ ਮੇਰੀ ਸਾਂਝੀ ਪੱਟੜੇ ਖੋਲ, ਆਈਆਂ ਤੇਰੇ ਕੋਲ, ਕੁੰਡੇ ਤਾਂ ਤੇਰੇ ਖੁੱਲੇ ਖੁਲਾਏ, ਆਓ ਭੈਣੋ ਮੇਰੇ ਕੋਲ। ਉੱਠ ਮੇਰੀ ਸਾਂਝੀ ਪੱਟੜੇ ਖੋਲ, ਕੁੜੀਆਂ ਆਈਆਂ ਤੇਰੇ ਕੋਲ, ਕੁੰਡੇ ਤਾਂ ਤੇਰੇ ਖੁੱਲੇ ਖੁਲਾਏ, ਆਓ ਭੈਣੋ ਮੇਰੇ ਕੋਲ। ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਕਿੱਥੋਂ ਲਿਆਵਾਂ ਹਰਾ ਹਰਾ ਗੋਬਰ? ਵੀਰ ਤਾਂ ਮੇਰਾ ਗਊਆਂ ਦਾ ਮਾਲੀ, ਉੱਥੋਂ ਲਿਆਵਾਂ ਹਰਾ ਹਰਾ ਗੋਬਰ।
ਮੇਰੀ ਸਾਂਝੀ ਤਾਂ ਮੰਗਦੀ,
ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਿੱਥੋਂ ਲਿਆਵਾਂ ਹਰਾ ਹਰਾ ਗੋਬਰ?
ਮੈਂ
ਵੀਰ ਤਾਂ ਮੇਰਾ ਗਊਆਂ ਦਾ ਮਾਲੀ, ਮੈਂ ਉੱਥੋਂ ਲਿਆਵਾਂ ਹਰਾ ਹਰਾ ਗੋਬਰ। ਸਾਂਝੀ ਤਾਂ ਮੰਗਦੀ ਲਾਲ ਲਾਲ ਸੂਹਾ, ਉੱਥੋਂ ਲਿਆਵਾਂ ਲਾਲ ਲਾਲ ਸਾਲੂ। ਵੀਰ ਤਾਂ ਮੇਰਾ ਯਾਰਾਂ ਦੀ ਲਾੜੀ, ਉੱਥੋਂ ਲਿਆਵਾਂ ਲਾਲ ਸੂਹਾ ਸਾਲੂ। ਸਾਂਝੀ ਤਾਂ ਮੰਗਦੀ ਸੱਜ ਭਰ ਗਹਿਣੇ, ਮੈਂ ਉੱਥੋਂ ਲਿਆਵਾਂ ਸੱਜ ਭਰ ਗਹਿਣੇ। ਵੀਰ ਤਾਂ ਮੇਰਾ ਸੁਨਿਆਰੇ ਦੇ ਜਾਵੇ, ਮੈਂ ਉੱਥੋਂ ਲਿਆਵਾਂ ਸੱਜ ਭਰ ਗਹਿਣੇ।
ਭੈਣੋ ਥਾਲ ਦੇ ਵਿੱਚ ਮਰੋੜਿਆ, ਨਿੱਕਾ ਭੈਣੋ
ਜਿਹਾ ਵੀਰ ਪੜ੍ਹਨ ਸਕੂਲੇ ਤੋਰਿਆ, ਰੋਂਦਾ ਘਰ ਨੂੰ ਆਇਆ, ਵੀਰ ਨੇ ਮਾਰਿਆ।
ਰੋਂਦਾ ਦੀ।
ਉਹ ਗੱਲ ਕਰ ਵੀਰ ਦਾ ਰੋਟਾ ਮੈਣੋ ਡਾਣੀ ਡਾਣੀ ਪਾ ਦੇ ਵੀਰਾ ਚੋਗਾ ਚੁੱਗ ਲੈਣ ਅੱਧੀ ਕਹਿੰਦੇ ਸੁੱਖ ਨਾਲ ਆਉਂਦਾ ਹੈ।
ਤੇ ਵੀਰਾ ਚੋਗਾ ਚੁੱਗ ਲੈਣਗੀਆਂ ਚਿੜੀਆਂ।
ਬਹੁਤ
ਸਾ ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਿੱਥੋਂ ਲਿਆਵਾਂ ਹਰਾ ਹਰਾ ਗੋਬਰ।
ਹਰਾ ਹਰਾ ਕਿੱਥੋਂ ਲਿਆਵਾਂ ਹਰਾ ਹਰਾ
ਵੀਰ ਤਾਂ ਮੇਰਾ ਗਊਆਂ ਦਾ ਮਾਲੀ, ਮੈਂ ਉੱਥੋਂ ਲਿਆਵਾਂ ਹਰਾ ਹਰਾ ਗੋਬਰ।
ਪਾਲੀ ਮੈਂ ਉੱਥੋਂ ਹਰਾ ਹਰਾ
ਸਾਂਝੀ ਤਾਂ ਮੰਗਦੀ ਲਾਲ ਸੂਹਾ ਸਾਲੂ, ਮੈਂ ਉੱਥੋਂ ਲਿਆਵਾਂ ਲਾਲ ਸੂਹਾ ਸਾਲੂ।
ਲਾਲ ਵੀਰ ਤਾਂ ਮੇਰਾ ਲਾਲ ਦਾ ਆੜੀ,
ਵੀਰ ਤਾਂ ਮੇਰਾ ਲਲਾਰੀ ਦਾੜੀ, ਮੈਂ ਉੱਥੋਂ ਲਿਆਵਾਂ ਲਾਲ ਸੂਹਾ ਸਾਲੂ।
ਸਾਂਝੀ
ਸਾਂਝੀ ਤਾਂ ਮੇਰੀ
ਸੱਜ ਪਰ ਗਹਿਣੇ,
ਸਾਂਝੀ ਤਾਂ ਮੇਰੀ ਮੰਗਦੀ ਸੰਜ ਪਰ ਗਹਿਣੇ, ਮੈਂ ਕਿੱਥੋਂ ਲਿਆਵਾਂ ਸੱਜ ਪਰ ਗਹਿਣੇ।
ਮੈਂ ਕਿੱਥੋਂ ਲਿਆ ਸੱਜ
ਵੀਰ ਤਾਂ ਮੇਰਾ ਸੁਨਿਆਰੇ ਲਿਆਵੇ, ਮੈਂ ਉੱਥੋਂ ਲਿਆਵਾਂ ਸੰਜ ਪਰ ਗਹਿਣੇ। ਮੇਰੀ ਸਾਂਝੀ ਤਾਂ ਮੰਗਦੀ ਪਾ ਦੇ ਵੀਰਾ ਚੋਗਾ, ਚੁਗ ਲੈਣਗੀਆਂ ਚਿੜੀਆਂ।
ਹੋਰ ਗਾ ਦੋ। ਪਾ ਦੇ ਵੀਰਾ ਚੋਗਾ,
ਮੇਰੇ ਵੀਰ ਦਾ ਬਰੋਟਾ ਟਾਹਣੀ ਟਾਹਣੀ ਚਿੜੀਆਂ, ਪਾ ਦੇ ਵੀਰੇ ਚੋਗਾ, ਚੁਗ ਲੈਣਗੀਆਂ ਚਿੜੀਆਂ।
ਪਾ ਦੇ ਵੀਰਾ ਚੋਗਾ।
ਪ੍ਰਸ਼ਾਦ ਵੰਡ ਦਿਓ ਫਿਰ, ਬੈਠੋ ਸਾਰੇ ਜਣੇ, ਮੰਜੇ ਤੇ ਬਹਿ ਜਾਓ, ਮੰਜੇ ਤੇ ਬਹਿ ਜਾਓ, ਬਹਿ ਜਾਓ ਸਾਰੇ ਜਾਣੇ, ਪ੍ਰਸ਼ਾਦ ਲੈ ਕੇ ਜਾਇਓ ਸਾਰੇ ਜਾਣੇ, ਬਹਿ ਜਾਓ।
ਕੁੱਕਰ ਦੀ ਆਵਾਜ਼ ਆਈ ਹੈ, ਕੱਲ ਨੂੰ ਬਣਾਈ ਵਧੀਆ।
ਹਾਂ।
ਚੱਲ ਬਸ ਐਂ ਕਰਕੇ ਸਿੱਟ ਦੇ, ਭੋਰ ਦਿੱਤੇ ਐਂ ਪਾ ਦੇ, ਐਂ ਕਰ ਪਾ ਦੇ ਚੱਲ। ਦੀਵਾ ਹੁਣ ਇੱਥੇ ਰੱਖ ਦੇ।
ਦੀਵਾ ਰੱਖ ਦਿਓ।
ਰੱਖ ਦੇ, ਰੱਖ ਦੇ, ਥੋੜੀ ਜਿਹੀ ਰੱਖ ਦੇ। ਚੱਲ।
ਚਲੋ ਵੰਡ ਦਿਓ ਪ੍ਰਸ਼ਾਦ। ਚਲੋ ਜੀ, ਪ੍ਰਸ਼ਾਦ ਲੈ ਲਓ ਸਾਰੇ ਬੱਚੇ।
ਇੱਧਰ ਵੀ ਦੇ ਦਿਓ ਸਾਹਿਬਜੋਤ ਉਹਨਾਂ ਨੂੰ।
ਕੱਲ ਨੂੰ ਤੁਹਾਡੇ ਵਾਸਤੇ ਹੋਰ ਭੋਗ ਮੰਗਾਉਂਗੀ। ਕੱਲ ਨੂੰ ਮੈਂ ਬਰਫੀ ਦਾ ਮੰਗਾਵਾਂਗੀ ਬਰਫੀ ਦਾ। ਸਾਰੇ ਬੱਚੇ ਰੰਗ ਫੇਰ ਆ ਜਾਓ।
ਛਕ ਲਓ ਸਾਰੇ ਜਣੇ ਪ੍ਰਸ਼ਾਦ ਛਕ ਲਓ।
ਤੇਲ ਨਹੀਂ ਆਹ ਨੂਰ ਤਾਂ ਤੇਲ ਡੁੱਲ ਗਿਆ ਵਿੱਚ, ਸਿਓ ਤੇਲ ਤਾਂ ਲੱਗ ਗਿਆ। ਕੋਈ ਨੀ।
ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਉਰੇ ਆ ਕੇ?
ਵਧੀਆ ਲੱਗ ਕੇ ਧੋ ਲੋ।
ਕੱਲ ਸਾਰੇ ਆ ਜਾਓ, ਠੀਕ ਹੈ ਬੱਚੇ?
ਵਧੀਆ।
ਆਰਤੀ ਕਰਕੇ ਵਧੀਆ ਲੱਗਿਆ?
ਮੇਰੀ ਗੱਲ ਸੁਣੋ ਪੁੱਤ, ਅੱਠ ਨੂੰ ਕੰਜਕਾਂ ਕਰਾਂਗੇ ਆਪਾਂ।
ਉਦਣ ਆ ਜਿਓ।
ਤੁਸੀਂ ਸਾਰੀਆਂ ਗੁੱਡੀਆਂ ਚਾਰੇ ਹੋ ਗਈਆਂ, ਪੰਜਵੀਂ ਲੱਭੂ ਹੋ ਆ ਤੇ ਹਰਮਨ ਹੋ ਜੂ, ਕੋਈ ਗੱਲ ਨਹੀਂ।
ਆ ਜਿਓ, ਠੀਕ ਆ। ਕੋ ਹਰਮਨ।
ਪ੍ਰਭਜੋਤ ਹੋ ਜੂ, ਸੱਤ ਹੋ ਜਾਣਗੇ ਪੂਰੇ ਹੋ ਜਾਣਗੇ। ਇਹ ਤਾਂ ਮਿਲਿਆ ਹੀ ਕੋਈ ਨਾ, ਇਹ ਤਾਂ ਮਿਲ ਗਿਆ ਹੀ। ਇਹ ਬੰਦੇ ਕਿਹੜਾ ਮੈਂ ਚੂੜੀਆਂ ਪਾਉਣੇ।
ਤੂੰ ਵੀ ਆ ਜੀ, ਚਾਹੇ ਨਾਲੇ ਆ ਜੀ, ਯਾਰ ਕੰਜਕਾਂ ਕਰਨੀਆਂ ਨੇ ਨਾ ਖਲਾ ਜਦ ਆ ਜਿਓ।
ਚੂੜੀਆਂ ਲੈ ਕੇ ਆਈ ਆ, ਚੂੜੀਆਂ ਲੈ ਕੇ ਆਈ ਤੁਹਾਡੇ ਵਾਸਤੇ, ਠੀਕ ਆ? ਸਾਰੇ ਆ ਜਾਓ, ਠੀਕ ਆ? ਮੈਂ ਤੁਹਾਡੇ ਘਰ ਬੁਲਾ ਦਵਾਂ ਤੁਹਾਨੂੰ, ਠੀਕ ਹੈ ਨਾ? ਚਲੋ ਜੀ, ਜਾਓ।
ਆਰਤੀ ਹੋ ਗਈ ਆ ਤੇ ਬੱਚੇ ਵਿੱਚ ਵਿੱਚ ਨੂੰ ਭੁੱਲ ਰਹੇ ਸੀਗੇ, ਇਸ ਕਰਕੇ ਮੈਂ ਇਹਨਾਂ ਨੂੰ ਕਹਿ ਤਾ ਸੀਗਾ ਵੀ ਭਾਈ ਕਾਪੀ 'ਤੇ ਲਿਖ ਲਿਓ, ਵੀ ਸਹੀ ਬੋਲਿਓ, ਜਿੰਨਾ ਬੋਲਣਾ ਸਹੀ ਬੋਲਿਓ ਤੁਸੀਂ। ਕਾਪੀ 'ਤੇ ਇਹਨਾਂ ਨੇ ਲਿਖ ਲਿਆ ਸੀਗਾ ਅਤੇ ਦੇਖ ਕੇ ਵੀ ਇਹਨਾਂ ਨੇ ਬੋਲਿਆ। ਵਿੱਚ ਵਿੱਚ ਨੂੰ ਹੋਰ ਵੀ ਇਹਨਾਂ ਨੇ ਇੱਕ ਗੀਤ ਗਾਤਾ ਸੀ ਦੋ ਤਿੰਨ, ਅਤੇ ਉਹ ਵਿੱਚ ਵਿੱਚ ਨੂੰ ਵੀ ਭੁੱਲ ਗਈਆਂ ਸੀਗੀਆਂ। ਫਿਰ ਉਹ ਆਪਾਂ ਕਹਿ ਤਾ ਸੀ ਵੀ ਜਿੰਨਾ ਕੁ ਆਉਂਦਾ ਉਨਾ ਹੀ ਗਾਓ ਅਤੇ ਖਰਾਬ ਨਾ ਕਰੋ। ਵਧੀਆ ਸੀਗਾ, ਹੋ ਗਿਆ ਸੀਗਾ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਧੰਨਵਾਦ ਜੀ ਬਹੁਤ ਬਹੁਤ।